ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣਾ ਪੰਜਾਬ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਆ ਟਾਈਮ ਹੋ ਗਿਆ ਜੀ ਸ਼ਾਮ ਦਾ, ਸ਼ਾਮ ਦੇ 5 ਵੱਜਣ ਵਾਲੇ ਨੇਗੇ। ਇੱਧਰ ਆਪਾਂ ਕੱਪੜੇ ਵਾਲੀ ਮਸ਼ੀਨ ਲਾ ਰੱਖੀ ਹੈ, ਕੱਪੜੇ ਧੋਣ ਲੱਗ ਰਹੇ ਹਾਂ। ਤੇ ਹੁਣ ਆਪਾਂ ਕਰਕੇ ਆਵਾਂਗੇ ਆਪਣੇ ਡੰਗਰ ਪਸ਼ੂਆਂ ਦਾ ਕੰਮ। 3-4 ਦਿਨਾਂ ਤੋਂ ਤੁਹਾਡੇ ਕੋਲ ਕੋਈ ਬਲੌਗ ਨਹੀਂ ਆਇਆ ਹੋਣਾ ਜੀ, ਕਿਉਂਕਿ ਆਪਾਂ ਜ਼ਿਆਦਾ ਬਿਜੀ ਚੱਲ ਰਹੇ ਸੀ। ਉਹ ਵੀ ਤੁਹਾਨੂੰ ਸਵੇਰੇ ਪਤਾ ਲੱਗ ਜੂ ਆਪਾਂ ਕਿਸ ਕਰਕੇ ਬਿਜੀ ਚੱਲ ਰਹੇ ਸੀਗੇ। 3-4 ਦਿਨਾਂ ਤੋਂ ਬਹੁਤ ਜ਼ਿਆਦਾ ਕੰਮ ਹੋਇਆ ਪਿਆ ਸੀ ਘਰ 'ਚ, ਇਸ ਕਰਕੇ ਆਪਾਂ ਕੋਈ ਵੀ ਵੀਡੀਓ ਜਾਂ ਬਲੌਗ ਸ਼ੂਟ ਨਹੀਂ ਕਰ ਸਕੇ। ਤੇ ਤਾਂ ਹੀ ਇਸ ਟਾਈਮ ਮਸ਼ੀਨ ਚਲਾਈ ਹੈ, ਸਵੇਰੇ ਹੋਰ ਕੰਮ ਬਹੁਤ ਵਧੇ ਪਏ ਸੀਗੇ। ਤੁਹਾਨੂੰ ਸਾਰਾ ਸਵੇਰੇ ਦੱਸਾਂਗੇ ਆਪਾਂ। ਘਰੇ ਕੱਲ੍ਹ ਨੂੰ ਇੱਕ ਆਪਣੇ ਫੰਕਸ਼ਨ ਹੈ, ਤੁਹਾਨੂੰ ਕੱਲ੍ਹ ਨੂੰ ਸਰਪ੍ਰਾਈਜ਼ ਦੇਵਾਂਗੇ। ਤੇ ਆਪਾਂ ਹੁਣ ਡੰਗਰਾਂ ਪਸ਼ੂਆਂ ਦੇ ਆਪਾਂ ਪਾਣੀ ਤਾਂ ਪਹਿਲਾਂ ਪਿਲਾਇਆ ਸੀ 4 ਵਜੇ, ਕੱਲੀਆਂ ਆਪਣੀਆਂ ਧਾਰਾਂ ਧਾਰਾਂ ਰਹਿ ਗਈਆਂ, ਧਾਰਾਂ ਕੱਢਾਂਗੇ। ਤੇ ਆਪਾਂ ਸਬਜ਼ੀ ਕੁਛ ਨਹੀਂ ਜੀ, ਪਤਾ ਨਹੀਂ ਕੀ ਹੋਇਆ ਪੇਠਿਆਂ ਨੂੰ, ਸਾਰੇ ਪੇਠੇ ਗਲੀ ਜਾਂਦੇ ਨੇ। ਉੱਪਰੋਂ ਦਾ ਪੇਠਾ ਐਂ ਲੱਗੂਗਾ ਜੀ ਇੰਨਾ ਸੋਹਣਾ ਹੈ, ਵਿੱਚੋਂ ਜਮੀ ਗਲਿਆ ਪੇਠਾ ਤੇ ਐਂ ਚੱਪਣ ਕੱਦੂ ਹੋਣ ਲੱਗ ਗਏ ਜੀ ਆਪਣੇ। ਸਬਜ਼ੀ ਤਾਂ ਆਪਣੇ ਬਹੁਤ ਹੋ ਰਹੀ ਸੀਗੀ, ਐਂ ਚੱਪਣ ਕੱਦੂ ਦਾ ਹਾਲ ਹੋ ਗਿਆ। ਉੱਪਰੋਂ ਇੰਨੇ ਵਧੀਆ ਲੱਗਦੇ ਨੇ, ਚੀਰਦੇ ਤੇ ਵਿੱਚੋਂ ਬਿਲਕੁਲ ਗਲੇ, ਨਹੀਂ ਤਾਂ ਪੀਲੇ ਹੋ ਹੋ ਕੇ ਨੀਚੇ ਡਿੱਗੀ ਜਾਂਦੇ ਨੇਗੇ। ਤੇ ਪਹਿਲਾਂ ਇੰਨੇ ਜ਼ਿਆਦਾ ਚੱਪਣ ਕੱਦੂ ਲੱਗਦੇ ਸੀ, ਆਪਾਂ ਸਾਰੇ ਰਜਾਤੇ ਸੀ ਗਵਾਂਢੀਆਂ ਦੇ ਕੀ ਹੋਰ ਕੀ, ਹਰੇਕ ਨੂੰ ਕਹਿੰਦੇ ਭਾਈ ਲੈ ਜਾਓ। ਤਾਂ ਹੁਣ ਤਾਂ ਪਤਾ ਨਹੀਂ ਕੀ ਹੋਇਆ ਜੀ, 8-10 ਦਿਨਾਂ ਦਾ ਚੱਪਣ ਕੱਦੂ ਸਾਰੇ ਖਰਾਬ ਹੋ ਰਹੇ। ਪਤਾ ਨਹੀਂ ਜੀ ਹੁਣ ਸੀਜ਼ਨ ਕਰਕੇ ਕੋਈ ਦਵਾਈ ਬੂਟੀ ਨਹੀਂ ਹੋਈ, ਕੋਈ ਪਤਾ ਨਹੀਂ, ਦੇਖਿਆ ਨਹੀਂ ਕੁਛ, ਤਾਂ ਹੀ ਖਰਾਬ ਹੋ ਗਈ ਸਬਜ਼ੀ। ਤੇ ਹੁਣ ਤਾਂ ਸਬਜ਼ੀ ਸਾਰੀ ਖਰਾਬ ਹੋ ਗਈ। ਹੁਣ ਥੋੜ੍ਹੇ ਜਿਹੇ ਗਮਾਰੇ ਦੀਆਂ ਫਲੀਆਂ ਤੋੜੀਆਂ, ਥੋੜ੍ਹੇ ਜਿਹੇ ਚੌਲੇ ਸੀਗੇ ਤੇ ਉਹਨਾਂ 'ਚ ਆਪਾਂ ਆਲੂ ਗੰਢੇ ਪਾ ਕੇ ਕਰ ਲਾਂਗੇ ਜੀ। ਸਬਜ਼ੀ ਚੀਰ ਲਈ ਆਪਾਂ ਤੇ ਹੁਣ ਆਪਾਂ ਜਾਣਾ ਹੈ, ਆਪਾਂ ਨੂੰ ਜਾਖਲ ਵੀ ਜਾਣਾ ਪਊਗਾ ਜੀ। ਮੈਨੂੰ ਦੇਖਦੇ ਮੈਂ ਇੰਨੇ ਧਾਰਾਂ ਡੋਕੀ ਕੱਢ ਲਾਂ, ਫਿਰ ਜਾਖਲੋਂ ਕੋਈ ਸਮਾਨ ਲੈ ਕੇ ਆਉਣਾ, ਜਾਖਲ ਜਾਵਾਂਗੇ ਜੀ ਆਪਾਂ ਮੰਡੀ ਤੇ ਉੱਥੋਂ ਲਿਆਵਾਂਗੇ। ਕੋਈ ਸਮਾਨ ਰਹਿ ਗਿਆ ਜੀ ਆਪਣਾ। ਆਪਾਂ ਕਰ ਰਹੇ ਹਾਂ ਜੀ ਤਿਆਰੀ ਵਿਆਰੀ ਕਾਸੇ ਦੀ। ਆਹ ਬਿਸਤਰੇ ਪਏ ਸੀ ਜੀ ਆਪਣੇ, ਹਾਏ ਹਜੇ ਮਸ਼ੀਨ ਵਿਹਲੀ ਕਰਨੀ ਹੈ। ਬਿਸਤਰੇ ਧੋਤੇ ਨੇ ਜੀ, ਡਰਾਈਵਰ ਸੀਗੇ, ਵਿਛਾ ਕੇ ਪੈਂਦੇ ਸੀਗੇ ਵਿਚਾਰੇ। ਚੱਲ ਵੀ ਕਿਹਾ ਵੀ ਧੋ ਦਈਏ, ਕੰਡ ਤੋਂ ਫਿਰ ਐਂ ਤਾਂ ਸੰਭਦੇ ਵੀ ਨਹੀਂ ਜੀ ਇਹ, ਧੋ ਕੇ ਸਾਂਭੇ ਜਾਂਦੇ ਨੇਗੇ। ਚਲੋ ਜੀ ਆਪਾਂ ਡੰਗਰ ਪਸ਼ੂਆਂ ਦਾ ਕਰਕੇ ਆਉਂਦੇ ਹਾਂ। ਹਟ ਜਾਓ। ਲੇਟੀ ਦੋਨਾਂ ਨੂੰ ਪਾ ਦੇ, ਧਾਰਾਂ ਕੱਢ ਲਈਏ। ਕਿਸੇ ਉਹਦੀ ਛੇਤੀ ਚੋਈ ਜਾਊਗੀ। ਲੇਟੀ ਆਪਾਂ ਪਾਤੀ ਜੀ ਮੈਸਾਂ ਨੂੰ ਤੇ ਆਪਾਂ ਹੁਣ ਧਾਰਾਂ ਕੱਢ ਲਈਏ ਇਹਨਾਂ ਦੀਆਂ। ਹੈ ਨੀ ਮੱਖੀ ਨੇ ਝੱਲਣੀ ਪਊਗੀ ਇਹ। ਕਿਤੇ ਲੱਤ ਮਾਰ ਜੇ ਬਾਲਟੀ 'ਚ। ਬਹੁਤ ਖਰਾਬ ਹੈ। ਹੈਂ? ਹੋਰ ਉਹਦੇ ਥਣ ਖਰਾਬ ਕਰਕੇ ਟਾਈਮ ਲੱਗਦਾ ਧਾਰ ਤੇ, ਫਟਾਫਟ ਧਾਰ ਨਹੀਂ ਨਿਕਲਦੀ। ਥਣ ਖਰਾਬ ਕਰਕੇ ਮਾੜਾ ਚਵਾਈ 'ਚ ਫਰਕ ਹੈ ਫਿਰ।
ਮੱਖੀਆਂ ਆਪਾਂ ਉਹ ਲਾਏ ਹੀ ਨਹੀਂ ਤੇਲ ਇਹਨਾਂ ਦੇ। ਮੈਂ ਉਦੋਂ ਕਿਹਾ ਸੀ, ਬਾਅਦ ਚ ਮੈਨੂੰ ਪਤਾ ਸੀ ਆਪਾਂ ਨੂੰ ਟਾਈਮ ਨਹੀਂ ਲੱਗਣਾ, ਉਦੋਂ ਲਾਏ ਹੀ ਨਾ। ਖੜ ਜਾ ਭਾਈ 2 ਮਿੰਟ। ਨਹੀਂ, ਮੈਂ ਕਿਹਾ 2 ਮਿੰਟ ਖੜ ਜਾ, ਕੱਢ ਲੈਣ ਦੇ ਧਾਰ। ਇਹ ਤਾਂ ਬਈ ਮੱਖੀਆਂ ਜ਼ਿਆਦੇ ਹੋ ਜਾਂਦੀਆਂ ਨੇ, ਕੀ ਕਰਨੇ ਵੀ। ਚੱਪਲਾਂ ਵੀ ਨਹੀਂ ਬਦਲੀਆਂ, ਮੈਂ ਤਾਂ ਇੰਨੀ ਕਾਹਲੀ ਚੱਪਲਾਂ ਬਦਲਣੀਆਂ ਵੀ ਭੁੱਲ ਗਈ, ਬਹੁਤ ਜ਼ਿਆਦਾ ਕਾਹਲੀ। ਪਿਆਏਂਗੇ ਇਹਨੂੰ ਕੱਢ ਦੁੱਧ ਵਿਚਾਰਿਆਂ ਨੂੰ? ਫਿਰ ਮੈਂ ਤਾਂ ਜਾਵਾਂ। ਟਾਈਮ ਦੇਖੋ ਆਪਣਾ ਜੀ, ਸ਼ਹਿਰ ਮੰਡੀ ਜਾਣ ਦਾ ਟਾਈਮ ਹੈ।
ਪਰਚੀ ਤੇ ਲਿਖ ਲੈ ਸਾਰਾ ਕੁਝ ਯਾਦ ਰਹੂਗਾ, ਨਹੀਂ ਨਹੀਂ ਰਹਿੰਦਾ ਮੈਨੂੰ ਪਤਾ, ਅੱਧੀਆਂ ਚੀਜ਼ਾਂ ਹੋਣਗੀਆਂ।
ਫਿਰ ਰਾਜੋ ਲਿਖਿਆਉਂਗੀ ਫੇਰ ਹੀ ਹੈ। ਇਹਨੇ ਖਾਧਾ ਹੀ ਨਹੀਂ, ਉਹ ਖਾ ਲੂਗਾ। ਇਹਦਾ ਤਾਂ ਆ ਲੇਟੀ ਰੋਟੀਆਂ ਦਾ ਹੀ ਪਿਆ ਸਾਰਾ ਕੁਛ। ਲੈ ਤੂੰ ਖਾ ਲੈ ਵੇ। ਡਾਕਟਰ ਨੂੰ ਫੋਨ ਕਰਿਆ, ਡਾਕਟਰ ਨਹੀਂ ਆਇਆ ਹਜੇ ਤੱਕ। ਹਨਾ, ਫਿਰ ਭੁੱਲ ਜਾਵਾਂਗੇ ਨਾ।
ਵਾਰੀ ਵਾਰੀ ਦੇਖਣ ਤੋਂ ਮੈਂ ਜਾਇਆ ਜਾਂਦਾ। ਨਾਲੇ ਪਹਾੜ ਦੀ ਗੱਲ ਐ ਲੱਗਿਆ ਵੀ ਮਿੰਟਾਂ ਚ।
ਜਮੀ ਦਿਨ ਜਦੋਂ ਕੰਮ ਹੁੰਦੇ ਨੇ ਉਦੋਂ ਤਾਂ ਦਿਨ ਹੀ ਲੱਗਦਾ। ਆਹ ਫੋਰ ਵੀਲਰ ਜਾ ਹੁਣ ਤੁਰਿਆ ਇੱਥੋਂ, ਐਂ ਡਰ ਲੱਗਦਾ ਰਹਿੰਦਾ ਵੀ ਪਤਾ ਨਹੀਂ ਇਹ ਪਿਕਅਪ ਜੀ ਵਾਲੇ ਕਿਵੇਂ ਖੜੇ ਨੇ। ਇੰਨਾ ਮਾੜਾ ਟਾਈਮ ਆ ਰਿਹਾ ਜੀ, ਕਹਿੰਦੇ ਦਿਨੇ ਲੈ ਗਏ ਮੈਸਾਂ ਖੋਲ ਕੇ, ਬਾਹਰ ਖੜੀਆਂ ਸੀ ਮੈਸਾਂ ਘਰ ਤੋਂ। ਜਿਵੇਂ ਅਸੀਂ ਬੰਨ੍ਹਦੇ ਹਾਂ ਦਰਖਤ ਥੱਲੇ ਮੈਸਾਂ, ਆਪ ਅੰਦਰ ਵੜੇ ਰਹਿੰਦੇ ਹਾਂ, ਨਹੀਂ ਕਈ ਵਾਰ ਧਿਆਨ ਰਹਿੰਦਾ ਕੰਮਾਂ 'ਚ, ਬਾਹਰ ਗੇੜਾ ਮਾਰ ਕੇ ਜੇ ਕਹਿੰਦੇ।
ਵੀ ਕੈਮਰਾ ਲਾ ਕੇ ਰੱਖਦੇ ਆ ਨਾ।
ਹਾਂ, ਕੈਮਰਾ ਲੱਗਿਆ ਹੋਇਆ, ਫਿਰ ਵੀ ਜੀ ਕੈਮਰੇ 'ਚ ਵੀ ਕਈ ਵਾਰ ਧਿਆਨ ਨਹੀਂ ਰਹਿੰਦਾ, ਇਕੱਲਾ ਬੰਦਾ ਹੋਵੇ ਘਰ 'ਚ। ਹੁਣ ਪਿਕਅਪ ਵਾਲੇ ਕਦੋਂ ਦੇ ਖੜੇ ਸੀ ਜੀ ਉੱਥੇ, ਆਪਣੇ ਘਰ ਤੋਂ ਥੋੜਾ ਜਿਹਾ ਪਰਾਂ। ਐਂ ਡਰ ਤਾਂ ਲੱਗਦਾ ਵੀ ਦਿਨੇ ਭੇਤੀ ਖੜ ਕੇ ਕੋਈ ਰਾਤ ਨੂੰ ਹੀ ਨਾ ਕੋਈ ਮੱਝਾਂ ਖੋਲ ਕੇ ਲੈ ਜੇ। ਕੀ ਕਰੀਏ, ਟਾਈਮ ਬਹੁਤ ਮਾੜਾ ਆ ਰਿਹਾ। ਐਂ ਡਰ ਲੱਗਦਾ ਰਾਤ ਨੂੰ ਚੰਗੇ ਸੌਂ ਵੀ ਨਹੀਂ ਸਕਦੇ ਸਹੀ ਤਰੀਕੇ ਨਾਲ। ਐਂ ਰਹਿੰਦਾ ਵੀ ਰਾਖੀ ਰੱਖੀ ਇੱਕ ਜਣਾ ਤਾਂ ਕੋਈ।
ਚਲ ਫਿਰ ਮੈਂ ਤੂੰ ਲਿਖਿਆਉਂਗੀ ਸਮਾਨ, ਫਿਰ ਉਹਨਾਂ ਨੂੰ ਦੁੱਧ ਪਿਆਉਂਦੇ ਪਿਆਉਂਦੇ ਫਿਰ ਕਵੇਲਾ ਹੋ ਜਾਊਗਾ, ਫਿਰ ਤਾਂ ਬਹੁਤ ਲੇਟ ਹੋ ਜਾਵਾਂਗੇ ਜਾਣ ਨੂੰ।
ਹੋਰ ਤੁਸੀਂ ਤਾਂ ਵਗ ਜਾਓ, ਦੁੱਧ ਪਿਆ ਦੂੰ ਮੈਨੂੰ।
ਹੈਂ? ਫਿਰ ਸਮਾਨ, ਫਿਰ ਇੰਨਾ ਸਮਾਨ ਮੈਂ ਸਮਾਨ ਲਿਆਉਂ ਵੀ ਕਿਵੇਂ ਇੰਨਾ?
ਚੱਲ ਮੈਂ ਲਿਖਾਉਣੀ ਐ। ਉਰੀ ਲਿਆ ਕਾਪੀ ਪੈਨ, ਮੈਂ ਤੈਨੂੰ ਉਰੀ ਲਿਖਿਆ ਦੂੰ। ਮੈਂ ਕਹਿੰਦੀ ਤੈਨੂੰ ਗੱਡੀ ਤੇ ਜਾਣੀ ਪਊਗੀ।
ਹੂੰ। ਗੱਡੀ ਟ੍ਰੈਫਿਕ ਇੰਨਾ ਹੁੰਦਾ ਸ਼ਾਮ ਨੂੰ, ਜਿੰਨਾ ਕਹਿ ਦੇ।
ਗੱਡੀ ਤਾਂ ਲੈ ਕੇ ਜਾਣੀ ਪਊਗੀ।
ਮੋਟਰਸਾਈਕਲ ਸਕੂਟਰੀਆਂ ਦਾ ਅੰਤ ਨਹੀਂ ਕੋਈ ਇਸ ਟਾਈਮ।
ਸਮਾਨ ਤਾਂ ਉਹ ਖੀਰੇ ਖੂਰੇ ਆਉਣਗੇ।
ਬਸ ਆ ਬੱਕਰ ਲੈ ਜਾ ਹੁਣ ਬਾਹਰੋਂ ਸੰਭਰ ਦੇ ਸਮਾਰ ਕੇ। ਖੜ ਜਾ ਤੂੰ ਵੀ 2 ਮਿੰਟ। ਸਤਿ ਸ੍ਰੀ ਅਕਾਲ ਜੀ, ਅਗਲਾ ਦਿਨ ਹੋ ਗਿਆ ਜੀ। ਕੱਲ ਆਪਣੇ ਤੋਂ ਬਲੌਗ the and ਨਹੀਂ ਹੋਇਆ ਕਿਉਂਕਿ ਸ਼ਾਮ ਨੂੰ ਕੰਮ ਜ਼ਿਆਦੇ ਸੀਗੇ ਜੀ। ਧਾਰਾਂ ਡੋਕੀ ਕੱਢ ਕੇ ਆਪਾਂ ਸ਼ਹਿਰ ਚਲੇ ਗਏ ਸਮਾਨ ਲੈਣ, ਉੱਥੇ ਆਪਾਂ ਨੂੰ 8 8:30 ਵੱਜ ਗਏ ਸੀ ਸ਼ਹਿਰ। ਇਸ ਕਰਕੇ ਆਪਾਂ ਬਲੌਗ the and ਨਹੀਂ ਕਰ ਸਕੇ। ਇੱਥੇ ਆਪਾਂ ਮੱਝਾਂ ਨੂੰ ਗੋਹਾ ਕੂੜਾ ਕਰਤਾ ਜੀ ਮੱਝਾਂ ਦਾ। ਨਮਾਈਆਂ ਅੱਜ ਹੈ ਨਹੀਂ ਗਾ, ਪਾਣੀ ਪਾਣੀ ਪਿਆ ਕੇ ਇੱਕ ਵਾਰੀ ਅੰਦਰ ਬੰਨਤੀ। ਅੱਜ ਮੱਝਾਂ ਬਾਹਰ ਬੰਨ੍ਹਦੇ ਨਹੀਂਗੇ। ਬਾਹਰ ਕੁਛ ਤਾਂ ਜੀ ਬਹੁਤ ਜ਼ਿਆਦਾ ਮੱਖ ਹੋ ਰਹੇ ਨੇਗੇ ਹੁਣ, ਤੇ ਕੁਛ ਅੱਜ ਘਰ ਫੰਕਸ਼ਨ ਹੈ, ਇਸ ਕਰਕੇ ਫਿਰ ਬਾਹਰੋਂ ਲਿਆ ਕੇ ਅੰਦਰ ਬੰਨਣੀਆਂ ਵੀ ਔਖੀਆਂ ਹੋ ਜਾਣਗੀਆਂ। ਇਸ ਕਰਕੇ ਅੱਜ ਆਪਾਂ ਇਹਨਾਂ ਨੂੰ ਅੰਦਰ ਹੀ ਰੱਖਾਂਗੇ, ਗੱਦੇ ਲਾ ਦਾਂਗੇ ਨਾ ਨੀਚੇ, ਅੰਦਰ ਹੀ ਬੈਠੇ ਰਹਿਣਗੇ ਆਰਾਮ ਨਾਲ। ਇਹ ਪੱਖੇ ਲਗਾ ਦਾਂਗੇ ਕਿਉਂਕਿ ਮੱਖੀਆਂ ਮੱਖ ਜ਼ਿਆਦੇ ਹੋ ਰਹੇ ਨੇ ਜੀ ਮੱਝਾਂ ਨੂੰ, ਉਹ ਮਾਰਨ ਨੂੰ ਰਹਿੰਦੀਆਂ ਨੇ। ਸੰਨੀਆਂ ਪਰ ਲਾ ਕੇ ਰੱਖ ਦਾਂਗੇ ਜੀ, ਚੱਕ ਕੇ ਫਿਰ ਫਟਾਫਟ ਦੁਪਹਿਰੇ ਹਰਾ ਲਾ ਦਾਂਗੇ ਇਹਦੇ ਚ।
ਹਰਾ ਵੀ ਹੋਰ ਲਾ ਦਾਂਗੇ।
ਹੋਰ ਹਨਾ, ਹਰਾ ਨਹੀਂ ਹੋਰ ਲਾਉਂਦੇ, ਹਰਾ ਤਾਂ ਫਿਰ ਪਾਉਣ ਵੇਲੇ ਰਲਾਵਾਂਗੇ ਤੁਰਤ ਪੈਰ ਤੇ। ਸਾਡੇ ਘਰ ਤਾਂ ਜੀ ਕੋਈ ਫੰਕਸ਼ਨ ਹੋਵੇ, ਕੁਛ ਵੀ ਹੋਵੇ, ਸਾਨੂੰ ਸਾਡੀ ਡਿਊਟੀ ਨਿਭਾਉਣੀ ਪੈਂਦੀ ਹੈ। ਟਾਈਮ ਹੁਣ 7 ਦਾ, 7 ਦਾ ਹੋ ਰਿਹਾ, 7 ਵੱਜ ਗਏ ਨੇਗੇ ਤੇ ਬਾਕੀ ਕੰਮ ਆਪਾਂ ਸਾਰੇ ਨਿਬੇੜ ਲਏ ਨੇ, ਝਾੜੂ ਪੋਚਾ ਕਰ ਲਿਆ, ਸਾਰਾ ਕੁਝ ਕਰ ਲਿਆ। ਮੱਝਾਂ ਦਾ ਕੰਮ ਜ਼ਰੂਰੀ ਹੈ ਜੀ, ਇਹ ਵੀ ਅੱਜ ਕੋਈ ਨਹੀਂ ਕਰ ਰਿਹਾ, ਸਾਡੇ ਜ਼ਿੰਮੇਵਾਰੀ ਹੈ, ਇਹ ਵੀ ਅਸੀਂ ਆਪ ਹੀ ਕਰਨਾ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਹੋਰ ਮੇਰੇ ਕਿਹੜੇ ਕਿਹੜੇ ਭੈਣਾਂ ਨੂੰ ਐਂ ਕਰਨਾ ਪੈਂਦਾ ਵੀ ਘਰੇ ਕੁਝ ਵੀ ਹੋਵੇ, ਜਿਹੜਾ ਕੰਮ ਉਹਨਾਂ ਨੂੰ ਬੰਨ ਕੇ ਦਿੱਤਾ ਹੋਇਆ ਉਹ ਉਹਨਾਂ ਨੇ ਕਰਨਾ ਹੁੰਦਾ। ਜ਼ਰੂਰ ਦੱਸਿਓ। ਸਾਡੇ ਨਾਲ ਤਾਂ ਹੀ ਬਣਦੀ ਹੁੰਦੀ ਹੈ ਜੇ ਅਸੀਂ ਕੋਈ ਵੀ ਆਪਦੀ ਤਿਆਰੀ ਨਹੀਂ ਕਰ ਸਕਦੇ, ਕੁਛ ਨਹੀਂ, ਬਸ ਅਸੀਂ ਤਾਂ ਜਿਹੜੇ ਕੰਮ ਰੂਟੀਨ 'ਚ ਕਰਦੇ, ਸਾਡੇ ਤਾਂ ਉਹੀ ਕੰਮ ਨਹੀਂ ਲੋਟ ਆਉਂਦੇ।
ਨਵੀਂ ਤੂੜੀ ਹਨਾ ਕਿਵੇਂ ਜਿਹੀ ਲੱਗਦੀ ਹੈ, ਫੋਕੀ ਫੋਕੀ ਜੀ, ਜਿਵੇਂ ਹੌਲੀ ਹੌਲੀ ਜਿਹੀ ਜਮੀ। ਉਧਰੋਂ ਹੋ ਪਰਾਂ ਹੋ ਉਧਰ। ਨਾਲ ਦੀ ਨਾਲ ਚੱਕ ਚੱਕ ਕੇ ਨਾ ਮੂਹਰੇ ਡੇਗ ਦਾਂਗੇ ਸੰਨੀ, ਇੱਕ ਟੋਕਰਾ, ਇੱਕ ਟੋਕਰਾ ਹਰੇ ਦਾ ਪਾ ਦਾਂਗੇ ਵਿੱਚ। ਪਰਾਂ ਮਰ, ਸਾਰੀ ਖੰਡਿਆ ਦੇਂਗੀ 2 ਮਿੰਟਾਂ 'ਚ ਮਾਰ ਕੇ ਬੂਥ, ਜਦੋਂ ਪਤਾ ਲੱਗਿਆ ਵੀ ਆਟਾ ਦਾਣਾ ਨਹੀਂ ਰਲਿਆ ਇਹਦੇ ਤੇ। ਰੱਜੀਆਂ ਪੁੱਜੀਆਂ ਨੇ ਹੁਣ ਜਮਾ। ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਆਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। Thank you.